ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਲੱਗਣ ਲੱਗੀ ਹੈ ਜੀ ਕੰਬਾਈਨ ਅਤੇ ਆਪਾਂ ਵੱਢਣਾ ਜੀ PUSSA ਚੁਤਾਲੀ ਝੋਨਾ। ਅੱਜ ਆਪਾਂ ਨਾਲੇ ਤੁਹਾਨੂੰ ਦੱਸਾਂਗੇ ਝਾੜ ਕਿੰਨਾ ਅਤੇ ਜਦੋਂ ਤੁੱਲ ਗਿਆ ਉਦੋਂ ਦੱਸਾਂਗੇ। ਅਤੇ ਕੰਬਾਈਨ ਆ ਗਈ ਆਪਣੇ ਅਤੇ ਆਪਾਂ ਟਰਾਲਾ ਜਿਹੜਾ ਕੰਬਾਈਨ ਵਾਲਾ ਕਟਰ ਮਗਰ ਅਤੇ ਇਹਨੂੰ ਆਪਾਂ ਪਾਵਾਂਗੇ ਟਰੈਕਟਰ ਦੇ ਪਿੱਛੇ। ਇੱਥੋਂ ਉਤਾਰ ਕੇ ਆਪਾਂ ਨੂੰ ਲੈ ਕੇ ਜਾਣਾ ਪੈਣਾ, ਕਿਉਂਕਿ ਜਿਹੜੇ ਟਿੱਬੇ ਦੇ ਪੰਜ ਕਿੱਲੇ ਨੇ ਉੱਥੇ ਰਸਤਾ ਬਹੁਤ ਤੰਗ ਹੈ, ਇਸ ਕਰਕੇ ਆਪਾਂ ਟਰੈਕਟਰ ਨਾਲ ਲਿਜਾਵਾਂਗੇ। ਲਓ ਜੀ, ਟਰਾਲਾ ਆਪਾਂ ਪਾ ਲਿਆ ਕੰਬਾਈਨ ਵਾਲਾ ਟਰੈਕਟਰ ਦੇ ਪਿੱਛੇ ਅਤੇ ਪਿੱਛੇ ਪਿੱਛੇ ਆਉਣ ਡਈ ਆਪਣੇ ਕੰਬਾਈਨ ਅਤੇ ਆਪਾਂ ਜਾਂਦੇ ਪਏ ਹਾਂ ਟਿੱਬੇ ਵਾਲੇ ਖੇਤ ਵਿੱਚ, ਜਿੱਥੇ ਆਪਾਂ ਵੱਢਣੇ ਪੰਜ ਕਿੱਲੇ। ਪੰਜ ਕਿੱਲੇ ਵੱਢ ਕੇ ਫਿਰ ਆਪਾਂ ਚਲੇ ਜਾਵਾਂਗੇ ਦੂਜੇ ਟੱਕ 'ਚ। ਉੱਥੇ ਆਪਾਂ ਨੂੰ ਰਾਹ ਦੀ ਕੋਈ ਤੰਗੀ ਨਹੀਂ, ਉੱਥੇ ਲਿੰਕ ਰੋਡ ਦੇ ਉੱਤੇ ਹੀ ਹੈ, ਸੌਖਾ ਕੰਮ ਉੱਥੇ। ਅਤੇ ਇੱਥੇ ਥੋੜ੍ਹੀ ਜਿਹੀ ਖੱਜਲ ਖੁਆਰੀ ਹੈਗੀ ਹੈ ਅਤੇ ਪਰ ਚਲੋ ਕੋਈ ਗੱਲ ਨਹੀਂ, ਚੱਲ ਜਾਂਦਾ ਇੰਨਾ ਕੁ ਤਾਂ। ਅਤੇ ਆਪਾਂ ਟਰਾਲਾ ਲਈ ਜਾਂਦੇ ਹਾਂ ਪਾ ਕੇ ਟਰੈਕਟਰ ਪਿੱਛੇ ਅਤੇ ਉਹ ਪਿੱਛੇ ਆਉਂਦੀ ਪਈ ਕੰਬਾਈਨ। ਅਤੇ ਅੱਜ ਆਈ ਆਪਣੇ ਗਿੱਲ ਨੌ ਸੌ ਇਕਾਹਠ। ਲਓ ਜੀ, ਬਾਬੇ ਨਾਨਕ ਦੀ ਕਿਰਪਾ ਨਾਲ ਕੰਬਾਈਨ ਪਹੁੰਚ ਗਈ ਖੇਤ ਵਿੱਚ ਅਤੇ ਇੱਧਰ ਆਪਾਂ ਵਢਾਤੀਆਂ ਲੀਹਾਂ ਬਾਈ ਤੋਂ ਅਤੇ ਟਰਾਲਾ ਆਪਾਂ ਉਹ ਮੋੜ 'ਤੇ ਨਾ, ਜਿੱਥੇ ਉਹ ਮੋਟਰ ਵਾਲਾ ਕੋਠਾ ਉੱਥੇ ਹੀ ਲੋਡ ਕਰ ਲਾਂਗੇ ਅਤੇ ਉੱਥੇ ਕੰਬਾਈਨ ਰੋਕ ਕੇ ਅਤੇ ਆਪਾਂ ਇੱਥੇ ਟਰਾਲਾ ਲੋਡ ਕਰ ਲੈਂਦੇ ਹਾਂ। ਵੇਖੋ ਜਿੱਥੋਂ ਮੋੜ ਮੁੜਦੀ ਹੈ ਨਾ ਕੰਬਾਈਨ, ਅਤੇ ਬਿਨਾਂ ਟਰਾਲੇ ਤੋਂ ਸੌਖੀ ਮੁੜ ਜਾਂਦੀ ਹੈ ਅਤੇ ਟਰਾਲੇ ਨਾਲ ਔਖਾ ਹੋਣਾ ਸੀ। ਅਤੇ ਲਓ ਜੀ, ਆਪਾਂ ਕਰਦੇ ਪਏ ਕਟਰ ਲੋਡ। ਕਟਰ ਲੋਡ ਕਰਕੇ ਅਤੇ ਆਪਣਾ ਮਸ਼ੀਨ ਵਾਲੇ ਬਾਈ ਨੂੰ ਚਾਹ ਪਾਣੀ ਪਿਆ ਕੇ, ਪ੍ਰਸ਼ਾਦਾ ਛਕਾ ਕੇ ਅਤੇ ਫਿਰ ਆਪਾਂ ਵੱਢਦੇ ਹਾਂ ਜੀ ਝੋਨਾ। ਨਾਲੇ ਉਹਨਾਂ ਨੂੰ ਜਿਹੜੀ ਥੋੜ੍ਹੀ ਬਹੁਤੀ ਤਰੇਲ ਰਹਿ ਗਈ ਉਹ ਵੀ ਉੱਤਰ ਜਾਊਗੀ, ਨਾਲੇ ਟਾਈਮ ਥੋੜ੍ਹਾ ਜਿਹਾ ਹੋਰ ਹੋ ਜਾਊਗਾ। ਦਸ ਸਾਢੇ ਦਸ ਵਜੇ ਦਾ ਟਾਈਮ ਠੀਕ ਰਹਿੰਦਾ ਅਤੇ ਆਪਾਂ ਦਸ ਕੁ ਵਜੇ ਚਲਾ ਦਾਂਗੇ, ਜ਼ਿਆਦਾ ਲੇਟ ਵੀ ਨਹੀਂ ਕਰਦੇ ਆਪਾਂ।
ਤਾਂ ਜੋ ਕੰਬਾਈਨ ਵਾਲੇ ਦੇ ਵੀ ਦੋ ਚਾਰ ਕਿੱਲੇ ਵੱਢੇ ਜਾਣ, ਸੀਜ਼ਨ ਹੈ। ਤੇ ਲਓ ਜੀ, ਕਟਰ ਲੋਡ ਹੋ ਗਿਆ, ਬੈਲਟ ਬੁਲਟ ਲਈ ਚਾੜ ਤੇ ਟਰਾਲਾ ਆਪਾਂ ਖਿੱਚ ਕੇ ਟਰੈਕਟਰ ਨਾਲ ਅੱਗੇ ਹੀ ਲੈ ਜਾਂਦੇ ਹਾਂ ਤੇ ਮਸ਼ੀਨ ਦਾ ਰਸਤਾ ਕਲੀਅਰ ਹੈ ਜੀ।
ਕਟਰ ਅਸੀਂ ਲੋਡ ਕਰਕੇ ਤੇ ਟਰਾਲਾ ਇੱਥੇ ਖਿਲਾਰਤਾ ਤੇ ਇਹਨਾਂ ਨੂੰ ਮਿਲੋ, ਰਿੱਕੀ ਨਹੀਂ ਰਿੱਕੀ ਤੇ ਲੀਜਾ। ਇਹ ਵੇਖ ਲਓ, ਪਛਾਣ ਨਹੀਂ ਭੁੱਲਦੀ ਆਪਣੀ। ਹੂੰ ਇਹਨਾਂ ਨੇ ਮਿਲਣਾ ਹੀ ਮਿਲਣਾ ਆਪਾਂ ਜਦੋਂ ਆਉਣਾ ਨਾ ਇੱਥੇ ਖੇਤ। ਦੋ ਤਿੰਨ ਹੋਰ ਵੀ ਨੇ, ਇੱਕ ਸ਼ੈਡੋ ਹੈ ਕਾਲੇ ਰੰਗ ਦਾ, ਇਹ ਆ ਰਿੱਕੀ, ਉਹ ਹੈ ਲੀਜ਼ਾ। ਲਓ ਜੀ, ਚੌਥਾ ਹੀ ਗੇੜਾ ਚਾਰ ਕਿੱਲਿਆਂ ਦੇ ਉੱਤੋਂ ਦੀ ਤੇ ਚੌਥਾ ਹੀ ਟੈਂਕ ਚੱਲਦਾ ਪਿਆ। ਲਓ ਜੀ, ਹੁਣ ਪੰਜਵਾਂ ਟੈਂਕ ਹੈ, ਪਰ ਪੰਜਵਾਂ ਟੈਂਕ ਸਾਰਾ ਨਹੀਂ ਪੈਣਾ, ਅੱਧਾ ਕੁ ਟੈਂਕ ਪਊਗਾ, ਪਵਾ ਲੈਨੇ ਆ।
ਲਓ ਜੀ, ਅੱਧਾ ਟੈਂਕ ਹੋਰ ਪਵਾ ਲਿਆ ਆਪਾਂ, ਸਾਢੇ ਚਾਰ ਹੋ ਗਏ। ਬਾਕੀ ਹੁਣ ਉਸ ਟਰਾਲੀ 'ਚ ਪੈਣੀ। ਲਓ ਜੀ, ਪਹਿਲੀ ਟਰਾਲੀ ਗਈ ਖੁੱਬ। ਖੁੱਬੀ ਜ਼ਿਆਦੀ ਨਹੀਂ, ਥਾਂ ਗਿੱਲਾ ਤੇ ਟਰਾਲੀ ਹਜੇ ਬੈਠੀ ਨਹੀਂ, ਪਰ ਥਾਂ ਪਿਆ ਪਾਣੀ ਵਰਗਾ। ਤੀਜੇ ਲੋਜ ਟਰੈਕਟਰ ਖਿੱਚਦਾ ਟਰਾਲੀ ਤਾਂ ਹਜੇ ਹੌਲੀ ਹੌਲੀ, ਜ਼ੋਰ ਨਹੀਂ ਲਵਾਉਣਾ ਟਰੈਕਟਰ ਦਾ ਜ਼ਿਆਦਾ, ਕਿਤੇ ਜ਼ਿਆਦਾ ਖੁੱਭ ਜੇ। ਹੁਣ ਮੈਨੂੰ ਕੁਤਕਤਾਰੀਆਂ ਹੋਈ ਜਾਂਦੀਆਂ ਨੇ, ਕਹਿੰਦੇ ਟੋਚਨ ਪਾ, ਮੈਂ ਚਲੋ ਟੋਚਨ ਪਾ ਲੈਂਦੇ ਆ। ਉਹ ਖੜੇ ਸਾਹਮਣੇ ਤੇ ਇੱਧਰ ਖੜਾ ਚਾਚਾ। ਤੇ ਟੈਂਕ ਚੱਲਦਾ ਪਿਆ ਛੇਵਾਂ, ਅੱਧਾ ਇਹਦੇ 'ਚ ਪਵਾ ਲਿਆ ਪੰਜਵੇਂ 'ਚੋਂ, ਤੇ ਇਹ ਪਾ ਕੇ ਪੂਰਾ ਟੈਂਕ ਤੇ ਸਾਢੇ ਛੇ ਹੋ ਜਾਣਗੇ। ਠੀਕ ਹੈ ਜੀ। ਤੇ ਜ਼ੋਰ ਨਹੀਂ ਲਵਾਉਣ ਦਿੰਦੇ, ਕਹਿੰਦੇ ਵੀ ਨਹੀਂ ਜ਼ੋਰ ਨਹੀਂ ਲਵਾਉਣਾ ਵੀ ਜ਼ਿਆਦਾ ਨਾ ਖੁੱਭ ਜੇ, ਕਿਉਂਕਿ ਗਾਰੇ ਵਰਗਾ ਥਾਂ ਹੈ। ਫਿਰ ਮੈਂ ਮੰਨ ਲਈ ਜੀ ਗੱਲ। ਲਓ ਜੀ, ਛੇਵੇਂ ਟੈਂਕ ਦਾ ਹਾਰਨ ਵਜਾਤਾ ਤੇ ਦੂਜੀ ਟਰਾਲੀ 'ਚ ਲੱਗੇ ਟੈਂਕ ਪੈਣ, ਤੇ ਆਪਾਂ ਫੋੜ ਨਾਲ ਟੋਚਨ ਪਾਉਂਦੇ ਆ।
ਹੁਣ ਕੀ ਕਰਨਾ? ਆਲੋ ਕਰੋ।
ਲਓ ਜੀ, ਟਿੱਬੇ ਤੇ ਵੱਢ ਕੇ ਪੰਜ ਕਿੱਲੇ ਅਸੀਂ ਡੇਰੇ ਤੇ ਆ ਗਏ ਸੀ, ਤੇ ਇੱਥੇ ਲਗਭਗ ਚਾਰ ਕੁ ਏਕੜ ਦਾ ਘੇਰਾ ਮਾਰਿਆ ਹੋਇਆ ਤੇ ਤਿੰਨ ਟੈਂਕਾਂ ਦੇ ਭਰ ਗਏ ਆ ਵੌਣੇ ਬੂਟੇ ਵਾਲੀ। ਪਰਲੇ ਪਾਸੇ ਤਾਂ ਹੈ ਹੀ ਨਹੀਂਗਾ ਕੁਝ, ਪਰਾਂ ਵੀ ਤੁਹਾਨੂੰ ਵਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ, ਤੇ ਇਸੇ ਵੀਡੀਓ 'ਚ ਹੀ ਵਿਖਾਵਾਂਗੇ। ਤੇ ਆ ਤੀਜਾ ਟੈਂਕ ਪੈ ਚੱਲਿਆ। ਟੈਂਕ ਮਸ਼ੀਨ ਦੇ ਵੱਡੇ ਨੇ ਮਸ਼ਾਲ ਨਾਲੋਂ, ਜੇ ਫੁੱਲ ਭਰੀਏ ਤਾਂ ਤੀਹ ਬੱਤੀ ਗੱਟਿਆਂ ਦਾ ਟੈਂਕ ਹੋਊਗਾ।
ਫੁੱਲ ਭਰਮਾ ਇੱਕ ਭਾਲਾਂਗੇ। ਲਓ ਜੀ, ਇੱਥੋਂ ਡੇਰੇ ਤੋਂ ਗਈ ਆਪਣੀ ਟਰਾਲੀ ਚੌਥੀ, ਡੇਰੇ ਤੋਂ ਪਹਿਲੀ ਟੋਟਲ ਚੌਥੀ ਟਰਾਲੀ ਗਈ। ਪਿਛਲੀ ਵਾਰੀ ਬੱਤਰ ਘੱਟ ਰਹਿ ਗਏ, ਇਸ ਕਰਕੇ ਐਤਕੀ ਨਾ ਪਾਣੀ ਚਾੜ ਕੇ ਲਾਏ ਨੇ। ਟੈਂਕੇ ਵੀ ਨੇੜੇ ਲੱਗ ਹੀ ਗਿਆ ਹੋਣਾ, ਪੌਣਾ ਕੁ ਟੈਂਕ ਹੋ ਗਿਆ ਹੋਊਗਾ। ਪੂਸਾ ਚਵਾਲੀ ਝੋਨਾ ਜਿਹੜਾ ਆਪਾਂ ਅੱਜ ਸਾਰਾ ਵੱਢਦੇ ਪਏ ਆ, ਤੇ ਉਹ ਉੱਥੇ ਆ ਗਿਆ ਜਿਹੜਾ ਖਤਮ ਹੋ ਗਿਆ ਸੀ ਕਿੱਲਾ, ਉਹਦੇ ਚੋਂ ਖਤਮ ਹੈ ਪਰਲੇ ਘੇਰੇ ਚੋਂ। ਛੇ ਸੱਤ ਕਨਾਲਾਂ ਥਾਂ ਇਹਦੇ 'ਚ ਵੀ ਖਤਮ ਸੀ, ਤਾਂ ਝਾੜ ਘਟ ਗਿਆ। ਕੰਬਾਈਨ ਹੈਗੀ ਜਿਹੜੀ ਅੱਜ ਆਈ ਗਿੱਲ ਨੌ ਸੌ ਇਕਾਹਠ। ਤਿੰਨ ਕੰਪੈਨਾਂ ਬਾਈ ਹੋਰਾਂ ਕੋਲ, ਪਹਿਲਾਂ ਵੀ ਦੱਸਿਆ ਸੀ, ਇੱਕ ਵਿਸ਼ਾਲ, ਇੱਕ ਕਰਤਾਰ, ਇੱਕ ਇਹ।
ਅੱਧਾ ਕੁ ਟੈਂਕ ਦਾਣੇ ਹੋਰ ਪੈ ਜਾਂਦੇ ਟਰਾਲੀ 'ਚ। ਲਓ ਜੀ, ਹੁਣ ਇਹ ਪਰਲਾ ਘੇਰਾ ਵੱਢਣਗੇ। ਆ ਆ ਗਈ ਜੀ ਆਪਣੀ ਵੌਣੇ ਬੂਟੇ ਵਾਲੀ ਮਸ਼ੀਨ, ਫੇਰਦੇ ਪਏ ਸ਼ੌਂਕ ਨਾਲ।
ਲਓ ਜੀ, ਮੰਡੀ ਗੇੜਾ ਲਾ ਕੇ ਤੇ ਟਰਾਲੀ ਆ ਗਈ ਆਪਣੀ ਵਾਪਸ ਤੇ ਪਹੁੰਚ ਗਏ ਆਪਾਂ ਖੇਤ ਤੇ। ਵੌਣੇ ਬੂਟੇ ਵਾਲੇ ਕੋਲ ਹੀ ਮਸ਼ੀਨ ਚੱਲਦੀ ਪਈ, ਉੱਤੋਂ ਦੀ ਘੇਰਾ ਮਾਰਿਆ ਹੋਇਆ ਸੀ ਤੇ ਮਸ਼ੀਨ ਇੱਧਰਲੇ ਬੰਨੇ ਕੁਦਰਤੀ ਜਦੋਂ ਮੈਂ ਵਾਪਸ ਆਇਆ ਤੇ ਵੌਣੇ ਬੂਟੇ ਵੱਲ ਵੀ ਆਪਾਂ ਵਢਾਤਾ, ਗੇੜੇ ਗੂੜੇ ਦਵਾ ਤੇ ਤਾਂ ਜੋ ਪੈਲੀ ਸਾਫ਼ ਹੋ ਜੇ, ਅੱਗ ਵਧੀਆ ਲੱਗ ਸਕੇ।
ਲਓ ਜੀ, ਇੱਥੋਂ ਗਈ ਚੌਥੀ ਟਰਾਲੀ ਮੰਡੀ। ਇੱਕ, ਦੋ, ਤਿੰਨ, ਹਾਂ, ਤੀਜੀ ਟਰਾਲੀ ਗਈ ਇੱਥੋਂ ਮੰਡੀ। ਤੇ ਆਹ ਘੇਰਾ ਵੱਢ ਕੇ ਅੱਠ ਕਿੱਲੇ ਵੱਢੇ ਜਾਣਗੇ ਇੱਥੇ ਵੀ। ਤੇ ਇਹ ਹੈਗਾ ਸੀ ਵੌਣੇ ਬੂਟੇ ਵਾਲਾ। ਇੱਧਰਲੇ ਬੰਨੇ ਝੋਨਾ ਠੀਕ ਸੀ, ਇਹ PUSSA ਚਵਾਲੀ, ਤੇ ਉਹ ਸੜਕ ਵਾਲੇ ਪਾਸੇ, ਉਹ ਪਰਲੇ ਪਾਸੇ ਖਤਮ ਸੀ ਤਕਰੀਬਨ। ਪਰਲੇ ਘੇਰੇ ਚੋਂ ਵੀ ਛੇ ਕਨਾਲਾਂ ਥਾਂ ਖਤਮ ਸੀ, ਇੱਧਰੋਂ ਵੀ ਕਿੱਲਾ ਡੇਢ ਖਤਮ ਸੀ, ਉਰਾਂ ਉਰਾਂ ਹੈਗਾ ਸੀ। ਠੀਕ ਹੈ, ਇੱਧਰ ਚੱਲੀ ਜਾਂਦੀ ਮਸ਼ੀਨ। ਵੱਢਣਾ ਤਾਂ ਉਹ ਵੀ ਪਿਆ ਵਿੱਚ, ਆਇਆ ਤਾਂ ਭਾਵੇਂ ਅੱਗੇ ਕੁਝ ਨਹੀਂ, ਬਾਕੀ ਸਾਰਾ ਠੀਕ ਹੈ। ਇਹ ਆ ਜੀ PUSSA ਚਵਾਲੀ ਵੌਣੇ ਬੂਟੇ ਵਾਲਾ। ਲਓ ਜੀ, ਅੱਠ ਕਿੱਲੇ ਵੱਢ ਕੇ ਤੇ ਹੁਣ ਛੇ ਦਾ ਘੇਰਾ ਲੱਗੀ ਮਾਰਨ ਮਸ਼ੀਨ। ਅੱਠ ਕਿੱਲਿਆਂ ਚੋਂ ਚਾਰ ਟਰਾਲੀਆਂ ਭਰੀਆਂ ਨੇ ਵੌਣੇ ਬੂਟੇ ਵਾਲੇ ਚੋਂ, ਅੱਗੇ ਛੇ ਭਰਦੀਆਂ ਹੁੰਦੀਆਂ ਨੇ। ਇੰਨਾ ਫਰਕ ਹੈ ਜੀ ਝਾੜ ਦਾ। ਲਓ ਜੀ, ਉਹ ਛੇ ਕਿੱਲਿਆਂ ਦਾ ਘੇਰਾ ਮਾਰਿਆ ਹੋਇਆ ਸੀ ਜਦੋਂ ਆਪਾਂ ਮੰਡੀ ਗਏ ਆ, ਤੇ ਟਰਾਲੀ ਭਰਨ ਵਾਲੀ ਆ। ਚਾਰ ਟਰਾਲੀਆਂ ਚਲੀਆਂ ਗਈਆਂ, ਪੰਜਵੀਂ ਟਰਾਲੀ ਲੱਗੀ ਹੋਈ ਹੈ। ਹੁਣ ਇਹ ਬਿਨਾਂ ਵੌਣੇ ਬੂਟੇ ਵਾਲਾ, ਪਰ ਪਿਛਲੀ ਵਾਰ ਜਿੰਨਾ ਭਾਰਾ ਨਹੀਂ ਹੈਗਾ ਝੋਨਾ, ਜਿਵੇਂ ਪਰਾਰ ਨਿਕਲਿਆ ਸੀ ਉਵੇਂ ਨਹੀਂ ਆਹ ਚੀਜ਼ ਆ, ਪਰ ਵਾਉਣਾ ਬੂਟਾ ਨਹੀਂ ਹੈਗਾ। ਇਹ ਬਿਨਾਂ ਵਾਉਣੇ ਬੂਟੇ ਤੋਂ ਹੈ। ਛੇ ਕਿੱਲਿਆਂ ਦੇ ਘੇਰੇ 'ਚ ਚੱਲਦੀ ਪਈ ਮਸ਼ੀਨ।
ਉਹ ਨਾਲ ਲਾ ਦੇ ਮੋੜ ਤੇ।
ਨਹੀਂ, ਮੈਂ ਉਂਝ ਨਾ ਵੀ ਕਣਕ ਬੀਜਣ ਲੱਗ ਗਏ ਹੋਣੇ ਨੇ ਕਿ ਨਹੀਂ? ਅੱਗੇ ਹਰਿਆਣੇ ਚ ਮੈਂ ਸਾਡੇ ਪਿੰਡ ਤਾਂ ਲੱਗੇ ਹੋਏ ਨੇ ਕਈ ਬੀਜਣ। ਹਾਂ। ਠੀਕ ਹੈ। ਹਾਂ। ਉਂਝ ਦਾ ਭਾਜੀ ਇਹ ਝੋਨਾ ਦੂਜਾ ਲਾਈਏ ਨਾ, ਵਿੱਚ ਹੀ ਵਾਹ ਕੇ ਪੁੱਠੇ ਪੱਠੇ ਜੇ ਤੇ ਗਾਲੀ ਜਾਂਦੀ ਆ, ਰੂੜੀ ਪਾਉਣ ਦੀ ਲੋੜ ਕੋਈ ਨੀ ਗੀ। ਠੀਕ ਹੈ। ਉਹ ਪਟਾ ਪਟਾਸ ਵੀ ਆਂਦੇ ਨੇ ਨਹੀਂ ਪਾਉਣੀ ਪੈਣੀ ਜਦੋਂ। ਆਹੋ। ਹਾਂ। ਹਾਂ। ਆਹੋ।
ਲਓ ਜੀ, ਆ ਛੇ ਕਿੱਲਿਆਂ ਵਾਲਾ ਘੇਰਾ ਵੀ ਆਪਣਾ ਵੱਢਿਆ ਗਿਆ ਤੇ ਪਰ ਇਹਦੇ ਚੌਥੀ ਟਰਾਲੀ ਭਰੀ ਨਹੀਂ, ਇਹਦੇ 'ਚ ਇੱਕ ਟੈਂਕ ਊਣੀ ਰਹਿ ਗਈ, ਪੌਣੀ ਕੁ ਟਰਾਲੀ ਹੋ ਗਈ। ਤੇ ਟੋਟਲ ਥਾਂ ਅੱਜ ਆਪਣਾ ਵੱਢਿਆ ਗਿਆ ਪੰਜ ਕਿੱਲਿਆਂ ਦਾ ਘੇਰਾ ਆਪਣਾ ਟਿੱਬੇ ਤੇ ਵੱਢਿਆ ਗਿਆ, ਇੱਥੇ ਚਾਰ ਚਾਰ ਦੇ ਦੋ ਤੇ ਫਿਰ ਆ ਛੇ ਦਾ, ਉੱਨੀ ਕਿੱਲੇ ਟੋਟਲ ਵੱਢਤੇ ਨੇ ਮਸ਼ੀਨ ਨੇ। ਦਸ ਵਜੇ ਮਸ਼ੀਨ ਚਲਾਈ ਸੀ।
ਨਾ ਉੱਥੋਂ ਪਰਨ ਲੱਗਣਾ ਪੈ ਜਾਣਗੇ ਦੋਵਾਂ ਚ।
ਹਾਂ ਹਾਂ।
ਹਾਂ।
ਲਓ ਜੀ, ਚਾਰ ਕਿੱਲੇ ਥਾਂ ਰਹਿ ਗਿਆ ਸੀ ਆਪਣਾ ਟੋਟਲ, ਦੋ ਦੋ ਕਿੱਲਿਆਂ ਦੇ ਦੋ ਘੇਰੇ। ਤੇ ਬਾਈ ਕਹਿੰਦਾ, ਅਸੀਂ ਤਾਂ ਕਿਹਾ ਚੱਲ ਬੱਸ ਕਰ, ਬਾਈ ਕਹਿੰਦਾ ਨਹੀਂ ਆਪਾਂ ਹੋਰ ਵੱਢ ਦਿੰਨੇ ਆ, ਫਿਰ ਆਹ ਟਰਾਲੀ ਆਪਾਂ ਭਾਰੀ ਲੈਂਦੇ ਆ। ਲਓ ਜੀ, ਰਾਤ ਸਵਾ ਕੁ ਦੋ ਕਿੱਲੇ ਰਹਿ ਗਏ ਸੀ ਵੱਢਣ ਵਾਲੇ, ਤਕਰੀਬਨ ਪੌਣੇ ਕੁ ਇੱਕੀ ਕਿੱਲੇ ਥਾਂ ਵੱਢਿਆ ਗਿਆ ਸੀ। ਤੇ ਬਾਬਿਆਂ ਦੀਆਂ ਬੋਰੀਆਂ ਭਰਦੇ ਪਏ ਆ ਹੁਣ, ਫਿਰ ਇਹ ਟਰਾਲੀ ਮੰਡੀ ਲਾਵਾਂਗੇ, ਇੱਕ ਟਰਾਲੀ ਹੋਰ ਹੋਊ ਆਪਣੀ ਤੇ ਫਿਰ ਚਾਚੇ ਦੇ ਲੱਗੂਗੀ ਕੰਬਾਈਨ। ਲਓ ਜੀ, ਬਾਬੇ ਨਾਨਕ ਦੀ ਕਿਰਪਾ ਨਾਲ ਝੋਨਾ ਆਪਣਾ ਵੱਢਿਆ ਗਿਆ। ਇੱਕੀ ਬਾਈ ਕਿੱਲੇ ਝੋਨਾ ਵੱਢਣਾ ਸੀ ਆਪਾਂ ਇੱਥੇ, ਟੋਟਲ ਤੇਈ ਕਿੱਲੇ ਝੋਨਾ ਵੱਢਣਾ ਸੀ ਆਪਣਾ ਜਿਹੜਾ ਰਹਿ ਗਿਆ ਸੀ। ਤੇ ਉਹਦੇ 'ਚ ਹੁਣ ਲਾਸਟ ਘੇਰਾ ਚੱਲਦਾ ਪਿਆ ਦੋ ਕਿੱਲਿਆਂ ਦਾ, ਕੰਪੈਨ ਚੱਲਦੀ ਪਈ ਜੀ। ਦੋ ਕਿੱਲਿਆਂ ਦਾ ਘੇਰਾ ਹੈ ਤੇ ਇੱਕ ਗੇੜਾ ਲੱਗ ਗਿਆ ਤੇ ਇੱਕ ਟੈਂਕ ਵੀ ਪੈ ਗਿਆ। ਤੇ ਉਦੋਂ ਬਾਅਦ 'ਚ ਫਿਰ ਉਹ ਸਾਹਮਣੇ ਖੜਾ ਝੋਨਾ ਚਾਚੇ ਦਾ ਤੇ ਇੱਕ ਉਹ ਪਰਾਂ ਖੜਾ ਸੀ ਸਾਹਮਣੇ ਜਿਹੜਾ ਰਹਿ ਗਿਆ ਸੀ ਚਾਚੇ ਦਾ ਸੋਲਾਂ ਸਤਾਰਾਂ ਕਿੱਲੇ ਥਾਂ, ਉਹ ਵੱਢਾਂਗੇ। ਤੇ ਆਪਣਾ ਚਲੋ ਇੱਕ ਵਾਰੀ ਨਿਬੜ ਗਿਆ। ਹਾਂ, ਦੂਜੀ ਟਰਾਲੀ ਹੋ ਜੂਗੀ ਅੱਧੀ ਕੁ, ਇਹ ਭਰ ਕੇ ਇੱਕ ਅੱਧਾ ਟੈਂਕ ਬਚ ਜੂਗਾ ਮੈਨੂੰ ਲੱਗਦਾ, ਉਹ ਦੂਜੀ ਟਰਾਲੀ 'ਚ ਲੈ ਜਾਂਗੇ। ਤੇ ਵੱਤਰ ਹੈਗਾ ਹਾਲਾਂ ਦੀ ਘੜੀ ਫੁੱਲ, ਬਾਕੀ ਅੱਗੇ ਵੇਖਦੇ ਹਾਂ ਕੀ ਬਣਦਾ।